ਅਸੀਂ ਅੱਜ ਖੜ੍ਹੇ ਹੈ ਪਿੰਡ ਜੋਹਲ। ਇੱਥੇ ਜਿਹੜਾ ਗਰਾਊਂਡ ਦੇਖ ਰਹੇ ਆ ਤੁਸੀਂ, ਬਹੁਤ ਸ਼ਾਨਦਾਰ ਗਰਾਊਂਡ ਹੈ ਜਿਹੜਾ ਬੱਚਿਆਂ ਲਈ ਤਿਆਰ ਕੀਤਾ ਜਾ ਰਿਹਾ ਹੈ। ਸੋ ਸਾਡੇ ਨਾਲ ਮੌਜੂਦ ਹੈ ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਦੇ ਹਸਬੈਂਡ ਜੀ ਜੀਵਨ ਜੀ ਔਰ ਦਿਨੇਸ਼ ਸ਼ਰਮਾ ਜੀ। ਹਾਂਜੀ, ਇਹ ਕੁਲਦੀਪ ਜੀ, ਇਹ ਕਿੱਦਾਂ ਦਾ ਗਰਾਊਂਡ ਬਣਾ ਬਣਾ ਰਹੇ ਆਪਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੀ ਸਰਦਾਰ ਸ਼੍ਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਹਜ਼ੂਰੀ ਦੇ ਵਿੱਚ ਅਸੀਂ ਜਿਹੜਾ ਕੀ ਹੈ ਗਰਾਊਂਡ, ਮਤਲਬ ਅਸੀਂ ਬੱਚਿਆਂ ਨਾਲ ਵਾਅਦਾ ਕੀਤਾ ਤਾ, ਕਮਿਟਮੈਂਟ ਕੀਤਾ ਤਾ। ਪਹਿਲੇ ਆਧਾਰ ਤੇ ਆਪਾਂ ਜਿੱਤ ਕੇ ਮਤਲਬ ਅਸੀਂ ਕਿਹਾ ਮਤਲਬ ਬੱਚਿਆਂ ਨੂੰ ਗਰਾਊਂਡ ਕ੍ਰਿਕਟ ਦਾ ਜ਼ਰੂਰ ਬਣਾਇਆ ਜਾਊਗਾ, ਤੁਸੀਂ ਸਾਨੂੰ ਚੰਗੀਆਂ ਵੋਟਾਂ ਤੇ ਜਿਤਾਓ ਤੇ ਅਸੀਂ ਤੁਹਾਡਾ ਜ਼ਰੂਰ ਲਕਸ਼ ਪੂਰਾ ਕਰਾਂਗੇ। ਅਸੀਂ ਹੁੰਮ ਹੁਮਾ ਕੇ ਅਸੀਂ ਹੁਣ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ, ਆਪਾਂ ਖੁਦ ਕੰਮ ਕਰਦੇ ਪਏ, ਸਭ ਕੁਝ ਆਪ ਕਰਦੇ ਪਏ।
ਇਹ ਜਿਹੜਾ ਗਰਾਊਂਡ ਛੋਟਾ ਥਾ, ਇਹਦੇ ਵਿੱਚ ਕਿਆ ਤੁਹਾਡੇ ਕੋਲ ਪਬਲਿਕ ਦੀ ਡਿਮਾਂਡ ਆਈ ਤੀ ਇਹਨੂੰ ਖੁੱਲ੍ਹਾ ਕਰਨ ਵਾਸਤੇ? ਇਹ ਕਿੱਦਾਂ ਹੋਇਆ? ਤੁਸੀਂ ਮੰਤਰੀ ਸਾਹਿਬ ਨੂੰ ਕਿਹਾ ਜਾਂ ਕਿਸ ਤਰ੍ਹਾਂ ਇਹ ਕੀਤਾ?
ਅਸੀਂ ਮੰਤਰੀ ਸਾਹਿਬ ਨੂੰ ਪਹਿਲੇ ਆਧਾਰ ਤੇ ਕਿਹਾ ਤਾ ਜੀ, ਦੂਜਾ ਨੰਬਰ ਅਸੀਂ ਵੀਡੀਓ ਮੈਡਮ ਨੂੰ ਕਿਹਾ।
ਓਕੇ।
ਹਾਂਜੀ।
ਸੋ ਹੁਣ ਇਹ ਗਰਾਊਂਡ ਹੈ ਜਿਹੜਾ ਬਣ ਕੇ ਤਿਆਰ ਹੋ ਰਿਹਾ ਹੈ। ਕਿਆ ਕਹਿਣਾ ਚਾਹੋਗੇ ਮੰਤਰੀ ਸਾਹਿਬ ਨੂੰ ਤੁਸੀਂ?
ਮੰਤਰੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਸਭ ਤੋਂ ਜ਼ਿਆਦਾ ਜਿੰਨਾ ਹੋ ਜਾਵੇ ਉਨਾ ਥੋੜ੍ਹਾ ਜੀ।
ਮੁਕੇਸ਼ ਵਰਮਾ ਜੀ ਬੋਲੋ।
ਹਾਂਜੀ, ਨਮਸਕਾਰ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਸਾਰੇ ਦੋਸਤਾਂ ਨੂੰ। ਅੱਜ ਅਸੀਂ ਖੜ੍ਹੇ ਆ ਪਿੰਡ ਜੋਹਲ ਦੇ ਵਿੱਚ, ਰਾਮਪੁਰ ਸਾਹਨੀ ਦੇ ਨਜ਼ਦੀਕ ਨਜ਼ਦੀਕ ਵਾਰਡ ਨੰਬਰ ਬਾਰਾਂ। ਇਹ ਜਿਹੜਾ ਸਾ ਸਾਹਮਣੇ ਸਾਡੇ ਕੁਛ ਚਿਰ ਪਹਿਲਾਂ ਸਾਡੇ ਮੰਤਰੀ ਸਾਹਿਬ ਜੀ ਇਹ ਗਰਾਊਂਡ ਦਾ ਉਦਘਾਟਨ ਕਰਕੇ ਗਏ ਤੇ ਜਿੱਦਾਂ ਪੰਚਾਇਤ ਨਵੀਂ ਬਣੀ ਹੈ, ਇਹ ਸਾਡੇ ਕੋਲ ਸਰਪੰਚ ਸਾਹਿਬ ਆਏ ਤੇ ਕਿ ਜਿਹੜਾ ਸਾਡਾ ਲੋਕਾਂ ਦੀ ਆਵਾਜ਼ ਹੈ ਕਿ ਇਹ ਗਰਾਊਂਡ ਹੈ ਥੋੜ੍ਹਾ ਵੱਡਾ ਹੋਣਾ ਚਾਹੀਦਾ ਹੈ। ਅਸੀਂ ਇਕੱਠੇ ਰਲ ਮਿਲ ਕੇ ਮੰਤਰੀ ਸਾਹਿਬ ਕੋਲ ਗਏ, ਬੇਨਤੀ ਕੀਤੀ ਔਰ ਅੱਜ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਇਹ ਗਰਾਊਂਡ ਹੈ ਕਾਫੀ ਵੱਡਾ ਗਰਾਊਂਡ ਹੈ ਬੱਚਿਆਂ ਦਾ ਖੇਲਣ ਵਾਸਤੇ, ਇਹ ਬਿਲਕੁਲ ਤਿਆਰ ਕੀਤਾ ਜਾ ਰਿਹਾ ਹੈ।
ਪੰਜ ਪੰਜ ਕਿੱਲੇ।
ਸੋ ਇੱਕ ਪਾਸੇ ਜਿੱਥੇ ਹੜ੍ਹਾਂ ਦੀ ਮਾਰ ਕਰਕੇ ਮੰਤਰੀ ਸਾਹਿਬ ਆਪਣੇ ਰੁਝੇਵਿਆਂ ਦੇ ਵਿੱਚ ਬਿਜੀ ਹੈ, ਲੋਕਾਂ ਨੂੰ ਜਿਹੜੀ ਮਾਲੀ ਸਹਾਇਤਾ, ਰਾਸ਼ਨ, ਕਿੱਟਾਂ ਔਰ ਦਵਾਈਆਂ, ਹਰੇਕ ਚੀਜ਼ ਦੀ ਜਿਹੜੀ ਹੈ ਉਹ ਸੁਵਿਧਾ ਦੇ ਰਿਹਾ ਉਹਨਾਂ ਨੂੰ, ਲੋਕਾਂ ਨੂੰ ਘਰ ਘਰ ਜਾ ਕੇ ਉਹਨਾਂ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਬਣੀਆਂ ਹੋਈਆਂ ਹੈ। ਔਰ ਦੂਸਰੇ ਪਾਸੇ ਜਿਹੜੇ ਵਿਕਾਸ ਕਾਰਜ ਹੈ ਉਹ ਵੀ ਲਗਾਤਾਰ ਜਾਰੀ ਹੈ। ਸੋ ਅਸੀਂ ਬਹੁਤ ਬਹੁਤ ਧੰਨਵ ਧੰਨਵਾਦ ਕਰਦੇ ਹਾਂ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਪੰਜਾਬ ਜੀ ਦਾ, ਜਿਹੜੇ ਨਿਸਵਾਰਥ ਭਾਵ ਦੇ ਨਾਲ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ। ਬਹੁਤ ਬਹੁਤ ਧੰਨਵਾਦ ਜੀ।